ਇਹ ਅਮਰਜੋਤ ਸਨ, ਜਦੋਂ ਮਾਣਕ ਸਾਹਿਬ ਹੋਰਾਂ ਨਾਲ ਗਾਉਂਦੇ ਸਨ, ਚਮਕੀਲਾ ਦਾ ਕਿਵੇਂ ਸਬੱਬ ਬਣਿਆ ਗਾਉਣ ਦਾ?
ਉਹ ਚਮਕੀਲਾ ਜੀ ਦਾ ਸਬੱਬ ਬਣਿਆ ਜਦੋਂ ਕੁਲਦੀਪ ਮਾਣਕ ਨਾਲੋਂ ਹਟ ਗਏ ਆ, ਸਾਡਾ ਸੁਰਿੰਦਰ ਸੋਨੀਆ ਨਾਲੋਂ ਸੈੱਟ ਟੁੱਟ ਗਿਆ। ਸੈੱਟ ਇਸ ਕਰਕੇ ਟੁੱਟਾ ਵੀ ਚਮਕੀਲੇ ਨੂੰ ਸੁਰਿੰਦਰ ਸੋਨੀਆ ਦਾ ਘਰ ਵਾਲਾ 150 ਰੁਪਈਆ ਦਿੰਦਾ ਸੀ ਪੇਮੈਂਟ ਇੱਕ ਸਟੇਜ ਦੀ। ਲਿਖਦਾ ਚਮਕੀਲਾ ਸੀ, ਕੰਪੋਜੀਸ਼ਨ ਮੈਂ ਤੇ ਚਮਕੀਲਾ ਬਣਾਉਂਦੇ ਸੀਗੇ ਤੇ ਜਾ ਕੇ ਸੋਨੀਆ ਦੀ ਰਿਹਰਸਲ ਕਰਾਉਣੀ, ਗੀਤ ਕਢਾਉਣੇ ਉਹਨੂੰ, ਤੇ ਉਹਨੂੰ ਮਿਲਦਾ ਸੀ 150 ਰੁਪਈਆ। ਤੇ ਪੇਮੈਂਟ ਜਿਹੜੇ ਇਨਾਮ ਹੁੰਦੇ ਸੀ ਉਹ ਸਾਰੇ ਕਸ਼ਮੀਰੀ ਲਾਲ ਰੱਖ ਜਾਂਦਾ ਸੀ ਉਹਦੇ ਘਰ ਵਾਲਾ। ਮੈਂ ਉਹ ਰਖਾਇਆ 150 ਮੈਂ ਹੀ ਸੀਗਾ। ਮੈਂ ਉਹਨੂੰ ਕਿਹਾ ਵੀ ਸਿਰਫ ਆਪਾਂ ਇੱਕ ਤੂੰ ਨਾ ਪੈਸਾ ਨਹੀਂ ਦੇਖਣਾ, ਪਹਿਆ ਦੇਖਣਾ। ਪਿੰਡਾਂ 'ਚ ਇੱਕ ਛੋਟਾ ਜਿਹਾ ਰਸਤਾ ਹੁੰਦਾ, ਉਹਨੂੰ ਕਹਿੰਦੇ ਪਹਿਆ। ਡੰਡੀ ਹੁੰਦੀ ਆ ਥੋੜ੍ਹੀ, ਡੰਡੀ ਥੋੜ੍ਹੀ ਹੁੰਦੀ ਆ। ਦੋ ਬੰਦੇ ਲੰਘ ਜਾਂਦੇ ਸੀ। ਅਗਲਾ ਕਹਿੰਦਾ, "ਤੁਸੀਂ ਦੋ ਜਣੇ ਤੁਰੇ ਜਾਂਦੇ ਆ, ਸਾਡੇ ਖੇਤ 'ਚ ਡੰਡੀ ਬਣਾਉਣੀ ਆ।" ਜੇ 10 ਬੰਦੇ ਤੁਰ ਜਾਣ ਤਾਂ ਫਿਰ ਪਹਿਆ ਬਣ ਜਾਂਦਾ ਸੀ, ਤੇ ਗੱਡੇ ਲੰਘਣ ਲੱਗ ਪਏ ਫਿਰ ਰਸਤਾ ਬਣ ਜਾਂਦਾ ਸੀ। ਮੈਂ ਕਿਹਾ ਪੈਸਾ ਨਹੀਂ ਦੇਖਣਾ, ਪਹਿਆ ਦੇਖਣਾ, ਪਹਿਲਾਂ ਆਪਾਂ ਪਹਿਆ ਆਪਣਾ ਰਸਤਾ ਬਣਾਉਣਾ। ਕਹਿੰਦਾ ਕਿੱਦਾਂ ਬਣਨਾ? ਮੈਂ ਕਿਹਾ ਅੱਜ ਦੇ ਕਲਾਕਾਰ ਦੋ ਗੀਤ ਗਾ ਕੇ, ਇੱਕ ਤਿੰਨ ਗੀਤ ਗਾ ਕੇ ਜਾਂ ਚਾਰ ਗੀਤ ਗਾ ਕੇ ਸਟੇਜ ਸੈਕਟਰੀ ਨੂੰ ਖੜ੍ਹਾ ਕਰ ਦਿੰਦੇ ਆ। ਉਹ 10 ਮਿੰਟ ਸਟੇਜ ਸੈਕਟਰੀ ਲੈ ਜਾਂਦਾ। ਫਿਰ ਇੱਕ ਸੋਲੋ ਗਾਉਣ ਵਾਲਾ ਹੁੰਦਾ ਸੀ ਤੂੰਬੀ ਨਾਲ ਲੋਕ ਗਾਥਾ, ਉਹ ਵੱਖਰਾ ਲੈ ਜਾਣਾ ਪੈਂਦਾ ਸੀ ਉਦੋਂ ਕਲਾਕਾਰਾਂ ਨੂੰ। ਉਹਨੂੰ ਇੱਕ ਗੀਤ ਦਾ ਟਾਈਮ ਦੇ ਦੇਣਾ, 20 ਮਿੰਟ ਖਰਾਬ ਹੋ ਗਏ। ਲਾਉਣੇ ਕਿੰਨੇ? 2 ਘੰਟੇ ਜਾਂ 2.5 ਘੰਟੇ। 2.5 ਘੰਟਿਆਂ 'ਚ ਪੇਮੈਂਟ ਪੱਲੇ ਨਹੀਂ ਪਾਉਣੀ। ਫਿਰ ਕਹਿੰਦਾ ਇਹਨਾਂ ਨੂੰ ਰੋਕਣਾ ਕਿਵੇਂ ਆ? ਮੈਂ ਕਿਹਾ ਇਹਨਾਂ ਨੇ ਲੀਕ ਵਾਹੀ, ਉਹ ਸਿਰਫ ਇੱਥੋਂ ਲਾ ਕੇ ਇੱਥੇ ਤਾਈਂ, ਆਪਾਂ ਇਹ ਲੀਕ ਕੱਟਣੀ ਆ, ਉੱਥੋਂ ਤੱਕ ਇੱਥੇ ਤੇ ਰੋਕਣਾ ਇਹਨਾਂ ਨੂੰ। ਇਹਨਾਂ ਦੀ ਲੀਕ ਕੱਟ ਕੇ ਇਹਨਾਂ ਨੂੰ ਰੋਕਣਾ ਆ। ਧਾਰਮਿਕ ਗੀਤ ਗਾ ਲਿਆ, ਉਸ ਤੋਂ ਬਾਅਦ ਦੇਸ਼ ਪਿਆਰ ਦਾ ਹੋ ਗਿਆ, ਹੋ ਗਿਆ। ਜਦੋਂ ਤੂੰਬੀ ਚੱਕ ਲਈ, 2 ਘੰਟੇ ਤੂੰ ਤੂੰਬੀ ਬੰਦ ਨਹੀਂ ਕਰਨੀ, ਦੇ ਤੇਰੇ ਦੀ ਲੈ ਤੇਰੇ ਦੀ, ਦੇ ਤੇਰੇ ਦੀ ਲੈ ਤੇਰੇ ਦੀ ਕਰਨੀ ਆ। ਇਨਾਮ ਨਹੀਂ ਬੋਲਣੇ, ਲਿਖਣ ਵਾਲਾ ਲਿਖੀ ਜਾਊਗਾ, ਬਾਅਦ ਚ ਬੋਲ ਦਿਆਂਗੇ। ਜਦੋਂ ਕੀਤੀ ਆ, ਇਹ ਕੰਮ ਸ਼ੁਰੂ ਕੀਤਾ, ਸਭ ਤੋਂ ਪਹਿਲਾਂ ਕਪੂਰਥਲੇ ਜ਼ਿਲ੍ਹੇ ਦੇ ਵਿੱਚ ਡਡਵਿੰਡੀ ਪਿੰਡ ਸਕੂਲ ਦੇ ਵਿੱਚ ਅਖਾੜਾ ਲੱਗਾ ਵਿਆਹ ਦਾ। ਜਦੋਂ ਇੱਦਾਂ ਕੀਤੀ ਗੱਲਬਾਤ ਤੇ ਅਖਾੜਾ ਬੜਾ ਪਾਸ ਗਿਆ। ਘੜਾ ਵਜਾਉਂਦਾ ਸੀ ਮੁੰਡਾ, ਬਲਵੰਤ ਸੀ ਉਹਦਾ ਨਾਂ। ਮੈਂ ਕਿਹਾ ਬਲਵੰਤ, ਢੋਲਕ ਪੈਕ ਕਰਕੇ ਗੱਡੀ 'ਚ ਰੱਖ ਲਈਂ ਮੇਰੀ ਵੀ। ਕਹਿੰਦਾ ਤੂੰ? ਮੈਂ ਕਿਹਾ ਮੈਂ ਮਾੜਾ ਜਿਹਾ ਜਾ ਆਵਾਂਗਾ। ਮੈਂ ਕਿਹਾ ਬਾਹਰ ਲੋਕਾਂ ਦੀ ਤਾਂ ਖਬਰ ਸੁਣਾਂ, ਕੀ ਕਹਿੰਦੇ ਨੇ। ਹੁਣ ਉਹ ਤੁਰੇ ਜਾਂਦੇ, ਨਾਲੇ ਤਾਂ ਗਾਲਾਂ ਕੱਢਦੇ, ਨਾਲੇ ਸਿਫਤਾਂ ਕਰਦੇ ਆ। ਉਹ ਭੈਣ ਦੇਣੇ ਨੇ ਬੀਬੀ ਦੀਆਂ ਲੱਤਾਂ ਨਹੀਂ ਥੱਲੇ ਲੱਗਣ ਦਿੱਤੀਆਂ, ਦੇ ਤੂੰਬੀ ਤੇ ਤੂੰਬੀ, ਦੇ ਚੱਕ ਤੇ ਚੱਕ। ਉਹ ਸਾਰੇ ਪਿੰਡ ਦੀ ਕਹਿੰਦਾ ਇਹੀ ਤਹੀ ਫੇਰ ਗਿਆ ਇਹ। ਨਾਲੇ ਆਪਣੇ ਪਿੰਡ ਦੀਆਂ ਗਾਲਾਂ ਕੱਢਤੀਆਂ, ਨਾਲੇ ਗਾਲਾਂ ਕੱਢ ਕੇ ਕਲਾਕਾਰ ਦੀ ਸਿਫਤ ਕਰਤੀ। ਮੈਂ ਉਸ ਦਿਨ ਸਮਝ ਗਿਆ, ਮੈਂ ਕਿਹਾ ਬਸ ਇਹ ਛਾ ਗਿਆ।
ਫਿਰ ਮੇਰੀ, ਮੈਂ ਕਿਹਾ, ਜਿਹੜੀ ਥਿਊਰੀ ਸੀ ਉਹ ਪਾਸ ਹੋਣ ਹੀ ਲੱਗ ਪਈ ਆ। ਚੜ੍ਹਤ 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 ਚੜ੍ਹਤ।
ਫਿਰ ਅਮਰਜੋਤ ਮਤਲਬ ਕਿ ਉੱਥੋਂ ਹੀ ਇਹਨਾਂ ਦੇ ਨਾਲ ਮੁੜੀ ਵਾਪਸ ਇੱਧਰ ਮਾਣਕ ਸਾਹਿਬ ਨੂੰ ਛੱਡ ਕੇ?
ਨਹੀਂ, ਮਾਣਕ ਨਾਲ ਉਹਦਾ ਸੈੱਟ ਟੁੱਟ ਗਿਆ ਨਾ ਵੀ, ਮਾਣਕ ਨਾਲ ਸੈੱਟ ਟੁੱਟ ਗਿਆ ਇੱਧਰੋਂ।
ਉਹਦਾ ਕਾਰਨ ਕੁਝ ਸਮਝ ਆਉਂਦਾ ਹੈ?
ਕਾਰਨ ਇੱਦਾਂ ਹੈ ਵੀ ਸੁਰਿੰਦਰ ਸੋਨੀਆ ਗਾਉਂਦੀ ਸੀ ਤਾਂ ਇਹ ਉਹਨੇ ਜੋਧਪੁਰ ਦਾ ਇੱਕ ਪ੍ਰੋਗਰਾਮ ਬੁੱਕ ਕਰ ਲਿਆ ਵਿਸ਼ਵਕਰਮਾ ਡੇ ਦਾ ਸੋਨੀਆ ਦੇ ਘਰ ਵਾਲੇ ਨਾਲ। ਅਸੀਂ ਪਹਿਲਾਂ 2 ਦਿਨ ਪਹਿਲਾਂ ਕਹਿ ਦਿੱਤਾ, ਭਾਈ ਅਸੀਂ ਪੇਮੈਂਟ ਡਬਲ ਲਵਾਂਗੇ। ਜਿਹੜਾ ਬੰਦਾ 50 ਰੁਪਏ ਪੇਮੈਂਟ ਲੈਂਦਾ ਉਹ 100 ਰੁਪਈਆ ਲਊਗਾ, ਜਿਹੜਾ 150 ਲੈਂਦਾ ਉਹ 300 ਲਊਗਾ, ਜਿਹੜਾ 40 ਰੁਪਏ ਲੈਂਦਾ ਉਹ 80 ਰੁਪਏ ਲਊਗਾ। ਕਹਿੰਦਾ ਪ੍ਰੋਗਰਾਮ ਸਸਤਾ, ਮੈਂ ਨਹੀਂ ਇੰਨੀ ਪੇਮੈਂਟ ਦੇ ਸਕਦਾ। ਮੈਂ ਕਿਹਾ ਫਿਰ ਅਸੀਂ ਵੀ ਨਹੀਂ ਜਾ ਸਕਦੇ, ਤੂੰ ਜਿਹਨੂੰ ਮਰਜ਼ੀ ਲੈ ਜਾ। ਉਹ ਕੀ ਕੀਤਾ, ਉਹ ਕਿਸੇ ਕਲਾਕਾਰ ਨੂੰ ਚਮਕੀਲਾ ਬਣਾ ਕੇ ਹੋਰ ਲੈ ਗਿਆ। ਜਦੋਂ ਉਹ ਲੈ ਗਿਆ ਤੇ ਪਿੱਛੇ ਦਫ਼ਤਰ ਦੇ ਵਿੱਚ ਕੁਰਸੀਆਂ ਪਈਆਂ ਸੀ, ਇੱਕ ਪੈਡ ਜਿਹਾ ਪਿਆ ਸੀ, ਇੱਕ ਟੇਬਲ ਪਿਆ ਸੀ। ਅਸੀਂ ਆਟੋ 'ਚ ਰੱਖਿਆ, ਇੱਥੇ ਨਹਿਰ 'ਚ ਰੋੜ੍ਹ ਤਾਣ ਕੇ। ਸਵੇਰ ਨੂੰ ਮਹਾਰਾਜ ਦੀ ਬੀੜ ਲਿਆਂਦੀ, 8 ਦਿਨ ਲਈ ਸਧਾਰਨ ਪਾਠ ਘੁਲਾਤਾ। ਸਧਾਰਨ ਪਾਠ ਘੁਲਾਤਾ। ਦੂਜੇ ਦਿਨ ਉਹ ਜੋਧਪੁਰੋਂ ਆਇਆ, ਤੀਜੇ ਦਿਨ ਆਣ ਕੇ ਸਿਗਰਟ ਲਾਈ, ਉਹ ਕੁਆਂਟਲ ਦੀ ਐਂ ਕਰਕੇ ਸ਼ਟਰ ਚੱਕਿਆ ਤਾਂਹ ਨੂੰ, ਤਾਂ ਅੰਦਰ ਦੇਖਿਆ ਮਹਾਰਾਜ ਦੀ ਦੇਹ ਪਈ। ਉਹਨੇ ਚੱਕ ਕੇ ਸਾਨੂੰ ਚੱਕ ਕੇ ਰਿਪੋਰਟ ਕਰਾਤੀ ਬੱਸ ਅੱਡੇ ਸਾਨੂੰ, ਮੈਨੂੰ ਤਾਂ ਚਮਕੀਲੇ ਨੂੰ ਅੰਦਰ ਕਰਾਤਾ। ਅਸੀਂ ਕਿਹਾ ਸਾਨੂੰ ਕਿਹੜੇ ਕੇਸ 'ਚ ਲਿਆਏ? ਕਹਿੰਦਾ ਤੁਸੀਂ ਕਬਜ਼ਾ ਕੀਤਾ ਮਕਾਨ ਤੇ, ਦੁਕਾਨ ਤੇ। ਉਹ ਜਿਹਦਾ ਮਕਾਨ ਸੀਗਾ, ਜਿਹਦੀ ਕੋਠੀ ਸੀ, ਜਿਹਦੀ ਬਿਲਡਿੰਗ ਸੀਗੀ, ਉਹ ਵੈਦ ਗੁਰਬਚਨ ਸਿੰਘ ਸੀ। ਉਹਦਾ ਗਾਂਹ ਮੁੰਡਾ ਸੀਗਾ ਬਚਿੱਤਰ ਸਿੰਘ, ਬਚਿੱਤਰ ਸਿੰਘ ਦਾ ਮੁੰਡਾ ਸੀ ਤਰਸੇਮ ਸਿੰਘ। ਉਹ ਸ਼ਨੀਵਾਰ ਤੇ ਐਤਵਾਰ ਨੂੰ ਸੁੱਕੇ ਬੱਚਿਆਂ ਦਾ ਇਲਾਜ ਕਰਦੇ ਸੀ, ਦਵਾਈ ਦਿੰਦੇ ਸੀ। ਉਹਨੂੰ ਪਤਾ ਲੱਗ ਗਿਆ ਚਮਕੀਲਾ ਦਾ ਟਿੱਕੀ ਅੰਦਰ ਆ। ਸਾਡੇ ਨਾਲ ਸ਼ਨੀਵਾਰ ਨੂੰ ਤਾਂ ਬੁੱਧਵਾਰ ਨੂੰ ਉਹ ਸ਼ਾਮ ਨੂੰ ਦਾਰੂ ਪੀਂਦਾ ਹੁੰਦਾ ਸੀਗਾ। ਉਹ ਆਪਣੀ ਜੀਪ ਲੈ ਕੇ ਆਇਆ, ਨਾਲ ਰਫਲ ਲੈ ਕੇ ਆਇਆ ਆਪਣੀ। ਸਿੱਧੇ ਤਿੰਨ ਜਣੇ ਆਏ, ਇੱਕ ਵਿਜੇ ਬਾਊ ਸੀਗਾ ਉੱਥੇ ਟਰੱਕ ਯੂਨੀਅਨ ਦਾ ਪ੍ਰਧਾਨ ਮੋਗੇ ਦਾ। ਉਹ ਆਇਆ ਥਾਣੇ ਦੇ ਵਿੱਚ, ਸਾਨੂੰ ਦੇਖਿਆ, ਕਹਿੰਦਾ ਕਿੱਦਾਂ ਬਿਠਾ ਲਿਆ? ਅਸੀਂ ਕਿਹਾ ਇਹਨਾਂ ਨੂੰ ਪੁੱਛੋ ਕਿੱਦਾਂ ਬਿਠਾ ਲਿਆ। ਉਹ ਕਹਿੰਦੇ ਇਹਨਾਂ ਨੇ ਦੁਕਾਨ ਤੇ ਕਬਜ਼ਾ ਕੀਤਾ ਹੈ ਤਾਂ ਬਿਠਾ ਲਿਆ। ਉਹ ਕਹਿੰਦਾ ਕਿਹੜੇ ਭੈਣ ਚੋਦ ਨੇ ਰਿਪੋਰਟ ਦਿੱਤੀ ASI ਨੂੰ? ਕਹਿੰਦਾ ਕਸ਼ਮੀਰੀ ਨੂੰ ਸੱਦੋ, ਕਹਿੰਦਾ ਉਹਦੀ ਮੈਂ ਭੈਣ, ਸੌਰੀ, ਕੱਟ ਦਿਓ, ਕੋਈ ਗੱਲ ਨਹੀਂ, ਬਾਅਦ ਚ ਕੱਟ ਦਿਓ। ਹਾਂ, ਉਹਨੇ ਗਾਲਾਂ ਕੱਢੀਆਂ। ਕਸ਼ਮੀਰੀ ਲਾਲ ਆ ਗਿਆ। ਉਹ ਕਸ਼ਮੀਰੀ ਲਾਲ ਨੂੰ ਪੁੱਛਿਆ ਵੀ ਇੱਦਾਂ ਦਾ ਕਰਕੇ ਤੂੰ ਕਿਉਂ ਰਿਪੋਰਟ ਦਿੱਤੀ? ਵੀ ਮੈਂ ਇਹ ਮਕਾਨ ਤਾਂ ਮੈਂ ਜਿਹੜੀ ਦੁਕਾਨ ਆ ਇਹ ਚਮਕੀਲੇ ਨੂੰ ਕਿਰਾਏ ਤੇ ਦਿੱਤੀ, ਮੈਂ ਤੈਨੂੰ ਨਹੀਂ ਦਿੱਤੀ। ਉਹ ਥਾਣੇਦਾਰ ਕਹਿੰਦਾ ਸਾਨੂੰ, ਕਹਿੰਦਾ ਤੁਸੀਂ ਜਾਓ, ਅਸੀਂ ਕਸ਼ਮੀਰੀ ਨਾਲ ਆਪ ਹੀ ਗੱਲ ਕਰ ਲੈਂਦੇ ਹਾਂ। ਬਾਅਦ 'ਚ ਕਸ਼ਮੀਰੀ ਨੂੰ ਵੀ ਭਜਾਤਾ ਹੋਣਾ। ਬਸ 8 ਦਿਨਾਂ ਬਾਅਦ ਭੋਗ ਪਵਾਇਆ, ਬੋਰਡ ਲਿਖਤਾ ਅਮਰ ਸਿੰਘ ਚਮਕੀਲਾ ਐਂਡ ਪਾਰਟੀ, ਕਿਸੇ ਬੀਬੀ ਦਾ ਨਾਂ ਨਹੀਂ ਲਿਖਿਆ। ਅੱਛਾ ਜੀ। ਵੀ ਬੀਬੀ ਹੈ ਹੀ ਨਹੀਂ ਸੀ, ਨਾਂ ਕਿਉਂ ਲਿਖੀਏ? ਜਦੋਂ ਮਿਲ ਜੂਗੀ ਫੇਰ ਬੋਰਡ ਲਿਖਾ ਦਾਂਗੇ। ਫਿਰ ਕੁਦਰਤੀ ਅਮਰਜੋਤ ਦਾ ਸੈੱਟ ਮਾਣਕ ਨਾਲ ਟੁੱਟਿਆ। ਮੈਨੂੰ ਪਤਾ ਲੱਗ ਗਿਆ ਦੂਜੇ ਤੀਜੇ ਦਿਨ ਬਾਅਦ ਵੀ ਅਮਰਜੋਤ ਹਟ ਗਈ ਆ। ਚਮਕੀਲਾ ਤਾਂ ਮੈਂ ਛਿੰਦੇ ਦੇ ਦਫ਼ਤਰ ਬੈਠੇ ਸੀ, ਕਹਿੰਦਾ ਇੱਦਾਂ ਕਰ ਵੀ ਭਾ ਤੂੰ ਆਹ ਫੜ 200 ਰੁਪਈਆ, ਵੀ ਤੂੰ ਫਰੀਦਕੋਟ ਜਾ ਆ, ਪਤਾ ਤੈਨੂੰ? ਮੈਂ ਕਿਹਾ ਘਰ ਦਾ ਤਾਂ ਪਤਾ ਆ, ਵੀ ਗਲੀ ਨੰਬਰ ਵੀ ਪਤਾ ਆ, ਬਸਤੀ ਦਾ ਵੀ ਪਤਾ ਵੀ, ਤੇ ਮੈਂ ਜਾਇਆ ਨਾ ਕੋਈ ਨਹੀਂ।
ਮੈਂ ਗਿਆ। ਠੀਕ ਆ ਭਾਜੀ। ਉਹ ਜਦੋਂ 200 ਰੁਪਇਆ ਲੈ ਕੇ ਉਤਰਿਆ ਤੇ ਥੱਲੇ ਰੰਗੀਲਾ ਜੱਟ ਸੀ, ਜਿਹਦੇ ਗੀਤ ਸੀ ਭਾਂਡੇ ਕਲੀ ਕਰਾ ਲਓ ਐਰ ਵਗੈਰਾ, ਉਹਦੇ ਦਫ਼ਤਰ ਦੇ ਵਿੱਚ ਅਮਰਜੋਤ ਦਾ ਡੈਡੀ ਬੈਠਾ ਸੀ।
ਗੁਰਚਰਨ ਸਿੰਘ।
ਹਾਂਜੀ, ਉਹ ਬੈਠਾ ਤੇ ਮੈਂ ਕਿਹਾ ਚੱਲ ਨਾਲੇ ਤਾਂ ਕਿਰਾਇਆ ਬਚ ਗਿਆ, ਨਾਲੇ ਟਾਈਮ ਬਚ ਗਿਆ। ਉਹ ਮੈਂ ਰੰਗੀਲੇ ਨੂੰ, ਜੱਟ ਨੂੰ ਕਿਹਾ, ਮੈਂ ਕਿਹਾ ਭਾਜੀ ਸਤਿ ਸ੍ਰੀ ਅਕਾਲ। ਉਹਦੀ ਆਵਾਜ਼ ਬੜੀ ਭਾਰੀ ਹੈ, ਸਤਿ ਸ੍ਰੀ ਅਕਾਲ ਟਿੱਕੀ ਸਾਹਿਬ, ਸਤਿ ਸ੍ਰੀ ਅਕਾਲ, ਇੱਦਾਂ ਬੋਲਦਾ ਸੀ ਉਹ। ਟਿੱਕੀ ਚਾਹ ਕਹੀਂ ਯਾਰ। ਮੈਂ ਕਿਹਾ ਜੀ ਤੁਸੀਂ ਆਪ ਹੀ ਕਹਿ ਦਿਓ। ਉਹ ਚਾਹ ਕਹਿਣ ਗਿਆ। ਮੈਂ ਅਮਰਜੋਤ ਦੇ ਪਿਓ ਨੂੰ ਕਿਹਾ, ਪਾਪਾ ਮੇਰੀ ਗੱਲ ਸੁਣ ਕੇ ਜਾਇਓ, ਥੱਲੇ ਖੜਾ ਮੈਂ ਤੇ ਤੁਸੀਂ ਗੱਲ ਸੁਣ ਕੇ ਜਾਇਓ, 10 ਮਿੰਟ ਹੀ ਲੱਗੂਗੇ। ਕਹਿੰਦਾ ਠੀਕ ਆ। ਉਹ ਚਾਹ ਚੂਹ ਪੀ ਕੇ ਵਿਚਾਰਾ ਮੈਂ ਥੱਲੇ ਉਡੀਕਣ ਡਿਆ। ਮੈਂ ਚਮਕੀਲੇ ਨੂੰ ਵੀ ਸੱਦ ਲਿਆ। ਮੈਂ ਕਿਹਾ ਫੜ 200 ਰੁਪਈਆ, ਇੱਕ ਡਰਾਈਜਿਨ ਦੀ ਬੋਤਲ ਲੈ ਆ, 130 ਰੁਪਏ ਦੀ ਆਉਂਦੀ ਸੀ ਸਾਰੀ ਉਦੋਂ, ਤੇ ਅੱਧਾ ਕੁ ਕਿਲੋ ਅਚਾਰ ਫੜ ਲਿਆ ਬੱਕਰੇ ਦਾ, ਲਿਆ ਕੇ ਕਮਰੇ 'ਚ ਰੱਖ, ਮੈਂ ਆਇਆ। ਕਹਿੰਦਾ ਕੀ ਹੋਇਆ? ਮੈਂ ਕਿਹਾ ਅਮਰਜੋਤ ਦਾ ਡੈਡੀ ਆਇਆ, ਇਹਦੇ ਨਾਲ ਇੱਥੇ ਹੀ ਗੱਲ ਕਰ ਲੈਂਦੇ ਆ। ਕਹਿੰਦਾ ਚੱਲ ਠੀਕ ਆ। ਮੇਰੇ ਕੋਲ ਕਮਰਾ ਸੀਗਾ, ਇੱਕੋ ਹੀ ਮੰਜਾ ਡਹਿੰਦਾ ਸੀ, ਇੱਕ ਟੇਬਲ ਸੀ, ਇੱਧਰ ਬਾਲਟੀ ਪਈ ਹੁੰਦੀ ਸੀ ਨਹਾਉਣ। ਇੱਥੇ ਲੁਧਿਆਣੇ ਦੀ ਆ, ਬੱਸ ਅੱਡੇ ਤੇ।
ਫਰੀਦਕੋਟ ਤੁਹਾਨੂੰ ਜਾਣ ਦੀ ਲੋੜ ਨਹੀਂ ਪਈ?
ਨਹੀਂ ਬਈ, ਇਹ ਹੈਗਾ। ਤਾਂ ਮੈਂ ਉਹਦੇ ਡੈਡੀ ਨੂੰ ਕਿਹਾ, ਮੈਂ ਕਿਹਾ ਪਾਪਾ ਇੱਧਰ ਆ, ਤੈਨੂੰ ਪੈਗ ਸ਼ੈਗ ਲਵਾਉਣੇ, ਗੱਲਬਾਤ ਕਰਨੀ ਤੇਰੇ ਨਾਲ। ਹੁਣ ਪੈਗ ਸ਼ੈਗ ਦਾ ਉਹ ਵੀ ਸ਼ੌਕੀਨ ਸੀਗਾ। ਚੱਲ ਵੀ ਉਹ ਚਲੇ ਗਿਆ ਕਮਰੇ 'ਚ। ਜਦੋਂ ਦੋ ਦੋ ਤਿੰਨ ਤਿੰਨ ਪੈਗ ਲੱਗੇ ਸਾਡੇ, ਮੈਂ ਕਿਹਾ ਪਾਪਾ ਆਹ ਮੁੰਡੇ ਨੂੰ ਜਾਣਦਾ? ਉਹ ਕਹਿੰਦਾ ਨਹੀਂ। ਮੈਂ ਕਿਹਾ ਇਹ ਅਮਰ ਸਿੰਘ ਚਮਕੀਲਾ, ਜਿਹਦਾ ਫਲਾਨਾ ਫਲਾਨਾ ਗੀਤ ਆ। ਉਹਦੇ ਵੱਲ ਨੂੰ ਐਂ ਕਰਕੇ ਕਹਿੰਦਾ ਯਾਰ ਇਹ ਹੈ ਤਾਂ ਪਤਲੂ ਜਿਹਾ ਆ, ਆਵਾਜ਼ ਵੱਡੀ ਭਾਰੀ ਆ ਇਹਦੀ, ਬੜਾ ਗ੍ਰਾਮ ਆ ਇਹਦਾ। ਮੈਂ ਕਿਹਾ ਹਾਂ, ਇਹ ਮੁੰਡਾ ਉਹ ਆ। ਮੈਂ ਕਿਹਾ ਜੀ ਆਪਾਂ ਬੱਬੀ ਦਾ ਸੈੱਟ ਚਮਕੀਲੇ ਨਾਲ ਬਣਾ ਦਈਏ, ਕਿੰਨੀ ਪੇਮੈਂਟ ਲਿਆ ਕਰੋਗੇ? ਉਹ ਕਹਿੰਦਾ ਵੀ ਮੈਂ ਪੁੱਛ ਕੇ ਦੱਸੂਗਾ। ਮੈਂ ਕਿਹਾ ਮਾਣਕ ਮੈਨੂੰ ਪਤਾ ਤੁਹਾਨੂੰ 450 ਰੁਪਇਆ ਪੇਮੈਂਟ ਦਿੰਦਾ ਸੀ, ਤੁਸੀਂ ਦੱਸੋ ਕਿੰਨੀ ਲੈਣੀ ਆ? ਕਹਿੰਦਾ 600 ਰੁਪਇਆ ਲਊਂਗਾ। ਮੈਂ ਕਿਹਾ 600 ਰੁਪਇਆ ਪੇਮੈਂਟ, ਆਉਣ ਜਾਣ ਦਾ ਫਰੀਦਕੋਟ ਦਾ ਕਿਰਾਇਆ, ਚਿੱਟੇ ਕੋਰੇ ਤੇ ਕਾਗਜ਼ ਤੇ ਮੇਰੇ ਕੋਲ ਸਾਈਨ ਕਰਾ ਲਾ, ਜੋ ਮਰਜ਼ੀ ਭਰ ਲਈਂ। ਜੇ ਅੱਜ ਚਮਕੀਲੇ ਨਾਲ ਤੇਰੀ ਕੁੜੀ ਦਾ ਸੈੱਟ ਬਣਦਾ ਨਾ, ਤੇ ਅੱਜ ਤੋਂ 3 ਮਹੀਨੇ ਬਾਅਦ HMV company 'ਚ ਰਿਕਾਰਡਿੰਗ ਇਹਦੀ ਹੋਊਗੀ, ਲਾਜ਼ਮੀ ਹੋਊਗੀ। ਨਾ ਕਰਾਵਾਂ ਤੇ ਤੇਰੇ ਪਿਸ਼ਾਬ ਨਾਲ ਮੈਂ ਦਾੜ੍ਹਾ ਹੀ ਮੁਨਾ ਦੂੰਗਾ ਆਪਣੀ। ਕਹਿੰਦਾ ਚੱਲ ਠੀਕ ਆ ਯਾਰ। ਫਿਰ ਹੁਣ ਕਹਿੰਦਾ ਇੱਥੇ ਅਬਦੁੱਲਾਪੁਰ ਬਸਤੀ ਉਹਦਾ ਮੁੰਡਾ ਵਿਆਹਿਆ ਸੀ ਵੱਡਾ ਬਲਦੇਵ। ਬਲਦੇਵ, ਤੇ ਉਹਨੇ ਉਹਦੇ ਸਹੁਰਿਆਂ ਦੇ ਘਰ, ਕੁੜਮਾਂ ਦੇ ਘਰ ਜਾਣਾ ਸੀ। ਉੱਥੋਂ ਫਿਰ 10 ਰੁਪਏ ਹਾਂ, ਫਿਰ ਉੱਥੋਂ 10 ਰੁਪਏ ਅਸੀਂ ਰਿਕਸ਼ਾ ਕਰਕੇ ਉਹਨੂੰ ਬਿਠਾ ਲਿਆ ਤੇ ਮੈਂ ਚਮਕੀਲੇ ਨੂੰ ਕਿਹਾ ਤੇਰੇ ਕੋਲ ਪੈਸੇ ਕਿੰਨੇ ਆ?
ਅਮਰਜੋਤ ਦਾ ਭਰਾ ਇੱਥੇ ਵਿਆਹਿਆ।
ਕਹਿੰਦਾ 400 ਰੁਪਈਆ। 100 ਰੁਪਈਆ ਮੈਂ ਕੱਢਿਆ ਕੋਲੋਂ ਪਾ ਕੇ, ਔਰ ਮੈਂ 500 ਰੁਪਈਆ ਪਾਪਾ ਐਡਵਾਂਸ ਫੜ ਤੇ ਇਹ ਬਾਅਦ 'ਚ ਕਿਤੇ ਪੇਮੈਂਟ 'ਚ ਗਿਣ ਲਾਂਗੇ। ਤੂੰ ਦੱਸ ਬਈ ਬੱਬੀ ਨੂੰ ਭੇਜਦਾ ਕਦੋਂ? ਕਿਉਂ ਘਰ ਦਾ ਨਾਂ ਬੱਬੀ ਸੀ ਉਹਦਾ। ਕਹਿੰਦਾ ਵੀ ਅੱਜ ਤਾਂ ਮੈਂ ਇੱਥੇ ਰਹਿਣਾ, ਕੱਲ੍ਹ ਨੂੰ ਜਾਊਂਗਾ, ਪਰਸੋਂ ਨੂੰ ਭੇਜ ਦੂੰਗਾ। ਮੈਂ ਕਿਹਾ ਚਲੋ ਠੀਕ ਆ ਜੀ। ਹੁਣ 500 ਰੁਪਈਆ ਤਾਂ ਦੇ ਦਿੱਤਾ, ਚਮਕੀਲੇ ਨੂੰ ਲੂਹੀ ਲੱਗੀ।
ਮੈਂ ਕਿਹਾ 12 ਵੱਜ ਗਏ, 1 ਵੱਜ ਕੇ ਆਇਆ ਹੀ ਨਹੀਂ। ਮੈਂ ਕਿਹਾ ਆ ਜਾਣਗੇ ਯਾਰ, ਸ਼ਾਮ ਨੂੰ ਆ ਜਾਣਗੇ, ਫੇਰ ਕੀ ਆ। ਉਹ 2 ਕੁ ਵਜੇ ਨੂੰ ਉਹ ਆ ਗਈ। ਮੈਂ ਕਿਹਾ ਉਹ ਦੇਖ ਲਾਲ ਪਰੀ ਬਣ ਕੇ ਆਉਂਦੀ ਪਈ ਆ, ਲਾਲ ਸੂਟ ਪਾਇਆ ਸੀ। ਆ ਕੇ ਬੈਠੇ ਦਫ਼ਤਰ, ਚਾਹ ਪਾਣੀ ਪੀਤਾ, ਰੋਟੀ ਪਾਣੀ ਪੁੱਛਿਆ, ਕਹਿੰਦੇ ਰੋਟੀ ਖਾ ਕੇ ਆਇਆ। ਹੁਣ ਸ਼ਾਮ ਨੂੰ ਵਕਤ ਪੈ ਗਿਆ ਸੌਣ ਦਾ ਵੀ ਇਹਨਾਂ ਨੂੰ ਸਲਾਉਣਾ ਕਿੱਥੇ, ਮੇਰੇ ਕੋਲ ਤਾਂ ਮੰਜਾ ਇੱਕ ਆ। ਇੱਕ ਕੁੜੀ ਮੇਰੇ ਰੱਖੜੀ ਬੰਨ੍ਹਦੀ ਸੀ, ਉਹਦਾ ਪਿਓ ਸੀ ਗੀਤਕਾਰ, ਰਾਣੀ ਉਹਦਾ ਨਾਂ ਸੀ। ਮੈਂ ਕਿਹਾ ਚੱਲ ਉਹਨੂੰ ਪਤਾ ਕਰਦਾ, ਉਹਦਾ ਨਾਂ ਸੀ ਬਲਦੇਵ ਸਬਰ। ਉਹ ਕੁਦਰਤੀ ਨਾਲ ਸਕੂਟਰ ਠੀਕ ਕਰਾਉਣ ਆਇਆ। ਮੈਂ, ਪਾਪਾ ਮੈਂ ਤੈਨੂੰ ਚੇਤੇ ਕੀਤਾ, ਤੂੰ ਆ ਗਿਆ। ਕਹਿੰਦਾ ਦੱਸ। ਮੈਂ ਕਿਹਾ ਯਾਰ ਚਮਕੀਲੇ ਨਾਲ ਕੁੜੀ ਗਾਉਣ ਲਾਈ ਆ ਵੀ ਇੱਕ ਦੋ ਰਾਤਾਂ ਕਟਾਉਣੀਆਂ ਉੱਥੇ, ਰਾਣੀ ਹੋਣਾਂ ਕੋਲ ਪਾ ਦੇ। ਕਹਿੰਦਾ ਟਿੱਕੀ ਭਾਵੇਂ ਚਾਰ ਰਾਤਾਂ ਕੱਟਣ ਯਾਰ, ਹੱਦ ਹੋ ਗਈ ਆ, ਤੂੰ ਮੇਰਾ ਬੇਟਾ ਆ, ਇੱਦਾਂ ਦੀ ਕਿਹੜੀ ਗੱਲ ਆ। ਚਲੋ ਜੀ, ਉਹ ਆਪਣੇ ਘਰ ਨੂੰ ਲੈ ਗਿਆ ਵਿਚਾਰਾ ਰਿਕਸ਼ੇ ਕਰਕੇ, ਉੱਥੇ ਰੱਖਿਆ, ਰੋਟੀ ਪਾਣੀ ਖਾਧਾ, ਦੋ ਰਾਤਾਂ ਉੱਥੇ ਸੜਾਈਆਂ। ਤੀਜੀ ਰਾਤ ਨੂੰ ਮੈਂ ਇੰਤਜ਼ਾਮ ਕਰ ਲਿਆ, ਇਹਨਾਂ ਨੂੰ ਚੁਬਾਰਾ ਕਿਰਾਏ 'ਤੇ ਲੈ ਦਿੱਤਾ 450 ਰੁਪਏ ਮਹੀਨੇ 'ਤੇ। ਉੱਥੇ ਬੱਸ ਅੱਡੇ ਆਪਣੇ ਕਮਰੇ ਤੋਂ ਥੋੜ੍ਹੀ ਜਿਹੀ ਦੂਰ। ਇਹਨਾਂ ਨੂੰ ਫਿਰ ਪੈਪਾਂ ਵਾਲੇ ਦੋ ਕਿਸੇ ਦੇ ਮੰਜੇ ਪਏ ਸੀ ਮੇਰੇ ਕੋਲ ਪੁਰਾਣੇ ਦਫ਼ਤਰ ਦੇ ਵਿੱਚ, ਉਹ ਠੀਕ ਕਰਾ ਕੇ, ਵੈਲਡਿੰਗ ਕਰਾ ਕੇ ਦੋਵੇਂ ਮੰਜੇ ਇਹਨਾਂ ਨੂੰ ਦੇ ਦਿੱਤੇ। ਬਸ ਰਿਹਰਸਲਾਂ ਚਾਲੂ ਹੋ ਗਈਆਂ, ਪ੍ਰੋਗਰਾਮ ਸ਼ੁਰੂ ਹੋ ਗਏ, ਬਾਅਦ ਦੇ ਵਿੱਚ ਰਿਕਾਰਡਿੰਗ ਹੋ ਗਈ, ਮੁੜ ਕੇ ਫਿਰ ਇਹ ਵਿਆਹ ਦੀ ਗੱਲ ਚੱਲ ਪਈ।
ਇਹ ਕਿਹੜੇ ਸੰਨ ਦੀ ਗੱਲ ਹੈ ਜਦੋਂ ਅਮਰਜੋਤ ਮਿਲੀ ਉਹਨੂੰ?
ਇਹ ਹੈਗੀ ਆ 83 ਦੀ।
1983 ਚ ਮਿਲੀ?
ਹਾਂਜੀ।
ਤੇ ਜਿਹੜਾ ਅਮਰਜੋਤ ਚਮਕੀਲੇ ਦਾ ਵਿਆਹ ਸੀ, ਉਹ 84 ਚ ਹੋਇਆ ਹੈ।
ਉਹ 84 ਚ ਕੀਤਾ।
ਉਸ ਸਮੇਂ ਦੇ ਦੌਰਾਨ ਜਿਹੜਾ ਉਹ ਵਿੱਚ ਸਮਾਂ ਸੀ, ਚਮਕੀਲੇ ਦੇ ਦਿਲ ਨੂੰ ਪਤਾ ਸੀ ਵੀ ਮੈਂ ਵਿਆਹਿਆ ਹੋਇਆ? ਉਹਨੂੰ ਪਤਾ ਸੀ, ਤੁਹਾਨੂੰ ਨਹੀਂ ਸੀ ਪਤਾ?
ਮੈਂ ਤਾਂ ਝੂਠ ਮਾਰਤਾ ਸੀ।
ਤੁਹਾਡੇ ਕੋਲ ਝੂਠ ਬੋਲਿਆ। ਜਿਹੜਾ ਚਮਕੀਲੇ ਦਾ ਅਮਰਜੋਤ ਦੇ ਜ਼ਿੰਦਗੀ ਚ ਆਉਣ ਤੋਂ ਬਾਅਦ ਉਹਦਾ ਵਿਹਾਰ ਬਦਲ ਗਿਆ ਸੀ ਲੋਕਾਂ ਨਾਲ, ਰਹਿਣੀ ਸਹਿਣੀ ਤੁਹਾਡੇ ਨਾਲ ਜਾਂ ਕਿਵੇਂ?
ਸਾਡੇ ਨਾਲ ਤਾਂ ਕੋਈ ਨਹੀਂ ਸੀ ਵਿਗੜੀ, ਕਿਸੇ ਮਿਊਜ਼ੀਸ਼ੀਅਨ ਨਾਲ ਨਹੀਂ ਸੀ ਵਿਗੜੀ। ਥੋੜ੍ਹੀ ਜਿਹੀ ਫਿਰ ਇਨਸਾਨੀਅਤ, ਜਦੋਂ ਪੈਸਾ, ਇੱਜ਼ਤ, ਸ਼ੋਹਰਤ, ਚਾਰ ਚੀਜ਼ਾਂ ਇਕੱਠੀਆਂ ਹੋ ਜਾਂਦੀਆਂ, ਫਿਰ ਥੋੜ੍ਹਾ ਜਿਹਾ ਦਿਮਾਗ 'ਚ ਤਾਂ ਆ ਹੀ ਜਾਂਦਾ, ਯਾਰ ਮੈਂ ਆ। ਬਸ ਉਹ ਚੀਜ਼ ਆ ਹੀ ਜਾਂਦੀ ਆ, ਹਰੇਕ ਕਿਸੇ ਦਾ ਕਸੂਰ ਨਹੀਂ, ਉਹ ਕੁਦਰਤੀ ਆ ਜਾਂਦੀ ਆ।
ਜੋ ਤੁਸੀਂ ਤੁਹਾਡੀ ਗੱਲਬਾਤ ਸੁਣੀ ਗਈ ਹੈ, ਉਸ ਤੋਂ ਇਹ ਗੱਲ ਸਾਫ਼ ਹੈ ਕਿ ਅਮਰ ਸਿੰਘ ਚਮਕੀਲੇ ਦੀ ਜ਼ਿੰਦਗੀ ਨੂੰ ਸਜਾਣ ਸਵਾਰਨ ਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਟਿੱਕੀ ਦਾ ਹੈ। ਜੇਕਰ ਗੁਰਮੇਲ ਕੌਰ ਦੇ ਉਹਨਾਂ ਦੀ ਨਿੱਜੀ ਜ਼ਿੰਦਗੀ ਨੂੰ ਵੇਖਿਆ ਜਾਵੇ, ਜਿਸ ਤਰ੍ਹਾਂ ਅਮਰ ਸਿੰਘ ਚਮਕੀਲੇ ਨੇ ਧੋਖੇ ਨਾਲ ਤੁਹਾਨੂੰ ਧੋਖੇ 'ਚ ਰੱਖ ਕੇ ਅਮਰਜੋਤ ਨਾਲ ਵਿਆਹ ਕੀਤਾ, ਤੁਹਾਨੂੰ ਨਹੀਂ ਸੀ ਪਤਾ, ਉਹਦੀ ਉਹ ਚਾਹਤ ਸੀ। ਉਸ ਤੋਂ ਬਾਅਦ 'ਚ ਉਹ ਜੋੜੀ ਜਿਹੜੀ ਹੈ ਇਕੱਠੀ ਚਲੀ ਗਈ। ਤੁਸੀਂ ਇਹਨੂੰ ਕੁਦਰਤ ਦਾ ਸਬੱਬ ਮੰਨਦੇ ਹੋ ਕਿ ਮਾਣਕ ਨਾਲ ਉਹਦੀ ਜੋੜੀ ਦਾ ਟੁੱਟਣਾ, ਤੁਹਾਡਾ ਉਹਦੇ ਪਿਓ ਨੂੰ ਅਚਾਨਕ ਮਿਲ ਜਾਣਾ, ਉਸ ਦਾ ਮਿਲਣਾ ਵੀ ਤੁਸੀਂ ਉਸ ਨੂੰ ਪੈਸਿਆਂ ਨਾਲ, ਆਪਣੇ ਪੈਸੇ ਦੇ ਦਮ ਤੇ ਤੁਸੀਂ ਰੋਕਿਆ ਹੈ। ਜੇ ਤੁਹਾਡੀ ਗੱਲਬਾਤ ਤੋਂ ਵੇਖੀਏ, ਉਹਦੇ ਪਿਓ ਨੂੰ ਪੈਸਿਆਂ ਦੇ ਦਮ ਤੇ ਤੁਸੀਂ ਰੋਕਿਆ ਉਸ ਨੂੰ। ਕਿਵੇਂ ਦਾ ਤੁਹਾਨੂੰ ਲੱਗ ਰਿਹਾ ਸੀ ਉਸ ਟਾਈਮ ਫਿਰ?
ਦੇਖੋ ਜੀ, ਕੰਮ ਚਲਾਉਣ ਦੀ ਖਾਤਰ ਇੱਕ ਪਾਸੇ ਯਾਰੀ ਆ ਤੇ ਇੱਕ ਪਾਸੇ ਕੰਮ ਆ।
ਹਾਂ, ਇੱਕ ਪਾਸੇ ਢਿੱਡ ਲੱਗਾ ਆ। ਇਹਨਾਂ ਤਿੰਨਾਂ ਚੀਜ਼ਾਂ ਨੂੰ ਇਕੱਠਾ ਕਰਕੇ ਤਾਂ ਹਰੇਕ ਇਨਸਾਨ ਦਾ ਇਹੀ ਕੰਮ ਕਰੂਗਾ, ਯਾਰ ਇਹ ਮੁੰਡਾ ਮੇਰੇ ਨਾਲ ਆ, ਜੇ ਅਸੀਂ ਇਕੱਠੇ ਆ ਤਾਂ ਸਾਡੇ ਦੋਹਾਂ ਦਾ ਇਕੱਠੇ ਦਾ ਕੰਮ ਚੱਲ ਜੇ ਤਾਂ ਵਧੀਆ ਗੱਲ ਆ। ਇਹ ਵੀ ਕੋਸ਼ਿਸ਼ ਕਰੂਗਾ, ਮੈਂ ਵੀ ਕੋਸ਼ਿਸ਼ ਕਰੂੰਗਾ। ਜਿਹੜਾ ਤੀਜਾ ਬੰਦਾ ਆਊਗਾ, ਅਸੀਂ ਉਹਨੂੰ ਵੀ ਇਹੀ ਰਾਏ ਦੇਵਾਂਗੇ, ਯਾਰ ਸਾਡਾ ਸਾਥ ਦੇ ਥੋੜ੍ਹਾ ਜਿਹਾ।
ਅੱਜ ਤੱਕ ਜਿੰਨੀਆਂ ਵੀ ਮੈਂ ਇੰਟਰਵਿਊ ਦੇਖੀਆਂ ਨੇ ਜੀ, ਟਿੱਕੀ ਸਾਹਿਬ ਹੋ ਗਿਆ ਜੀ, ਸਵਰਨ ਸੀਵੀਆ ਜੀ ਹੋ ਗਏ, ਮੰਨ ਚੱਲ ਜਿੰਨੇ ਵੀ ਇਹਨਾਂ ਨੇ ਸਾਰੇ ਮਿਊਜ਼ੀਸ਼ੀਅਨ ਨੇ ਜੀ, ਜਿਕਣੇ ਹੁਣ ਆਪਣਾ ਨਾਮ ਜਪ ਲੈ ਨਿਮਾਣੇ ਜਿੰਦੇ ਮੇਰੀਏ ਜੀ, ਉਦੋਂ ਮੇਰੀ ਉਮਰ ਸੀਗੀ ਸ਼ਾਇਦ ਮੈਨੂੰ 22ਵਾਂ ਸਾਲ ਲੱਗਿਆ ਸੀਗਾ, 21ਵਾਂ ਸਾਲ ਸੀਗਾ ਜਦ। ਹੁਣ ਜੀ ਇਹਨਾਂ ਨੂੰ ਮੈਂ ਸਾਹਮਣੇ ਪੁੱਛਣਾ ਚਾਹੁੰਦਾ, ਜਿਹੜਾ ਨਾਮ ਜਪ ਲੈ ਨਿਮਾਣੇ ਗਿੱਲ ਨਥੋਵਾੜੀ ਨੇ ਲਿਖਿਆ ਸੀ ਨਾ ਜੀ, ਆਪਣਾ ਨਾਮ ਜਪ ਲੈ ਨਿਮਾਣੇ ਜਿੰਦੇ ਮੇਰੀਏ, ਇਹਦਾ ਟਾਈਟਲ ਤਾਂ ਚਮਕੀਲਾ ਜੀ ਦਾ ਸੀ ਨਾ।
ਟਾਈਟਲ ਚਮਕੀਲਾ ਜੀ ਦਾ ਨਹੀਂ ਸੀ, ਇਹ ਇੱਕ ਡਫਲੀ ਵਜਾਉਣ ਵਾਲੇ ਸਾਧ ਆਏ ਸੀਗੇ, ਤੜਕੇ ਤੜਕੇ ਆਉਂਦੇ ਹੁੰਦੇ ਆ। ਨਾਲੇ ਤਾਂ ਉਹਨਾਂ ਨੂੰ ਪਿਲਾਈ ਚਾਹ ਸੀ ਤੇ ਨਾਲੇ ਕਮਰੇ 'ਚ ਬੈਠ ਕੇ ਉਹਨੂੰ ਸੁਣਿਆ। ਇਹ ਜਦੋਂ ਉਹਨਾਂ ਨੇ ਨਾ ਨਾਮ ਜਪ ਲਾ ਨਿਮਾਣੀ ਜਿੰਦੇ ਮੇਰੀਏ, ਬਾਕੀ ਦਾ ਹਿੱਸਾ ਸਾਰਾ ਫਿਰ ਚਮਕੀਲੇ ਨੇ ਤੋੜ ਭੰਨ ਕੇ ਆਪ ਲਿਖ ਕੇ ਆਪਣੇ ਨਾਂ ਕਰ ਲਿਆ ਸੀ। ਅਸਲੀ ਕਹਾਣੀ ਇਹ ਸੀ।
ਤੇ ਜੀ ਉਹ ਨਾ ਗਿੱਲ ਨਥੋਵਾੜੀ ਵਾਲੇ ਨੇ ਕਿਹਾ ਸੀਗਾ, ਕਹਿੰਦਾ ਚਮਕੀਲਾ ਮਤਲਬ ਕਿ ਬਹੁਤ ਹੀ ਜ਼ਿਆਦਾ ਮਤਲਬ ਹੰਕਾਰ ਦੇ ਨਾਲ ਮਾਰਿਆ ਗਿਆ ਜੀ ਚਮਕੀਲਾ।
ਉਹਨਾਂ ਨੂੰ ਪਤਾ। ਉਹ ਦੇਖੋ, ਇੱਕ ਮਿੰਟ ਮੇਰੀ ਗੱਲ ਸੁਣੋ, ਉਹ ਉਹਨਾਂ ਦਾ ਆਪਣਾ ਖਿਆਲ ਹੋਊਗਾ। ਚਮਕੀਲਾ ਖੁਦ ਸ਼ਾਇਰ ਸੀਗਾ, ਉਹਨੂੰ ਜਿਹੜਾ ਗੀਤ ਚੰਗਾ ਲੱਗਾ ਉਹਨੇ ਲੈ ਕੇ ਰਿਕਾਰਡ ਕਰਾਤਾ। ਫਿਰ ਦੁਬਾਰਾ ਕਹੇ ਅਗਲਾ ਮੇਰਾ ਕਰਾਓ, ਅਗਲਾ ਕਹਿੰਦਾ ਮੇਰੇ ਕੋਲ ਤਾਂ ਪਹਿਲਾਂ ਭੰਡਾਰ ਭਰਿਆ ਪਿਆ, ਮੈਂ ਕਿ ਤੇਰਾ ਕੀ, ਕੋਈ ਨਹੀਂ ਬਾਈ ਸੋਚ ਲਊਂਗਾ, ਕਰਾ ਦਾਂਗੇ ਜੇ।
ਸੀਵੀਆ ਸਾਹਿਬ ਦੇ ਦੱਸਣ ਮੁਤਾਬਕ, ਉਹ ਸੀਵੀਆ ਸਾਹਿਬ ਨੇ ਵੀ ਇਸ ਗੱਲ ਦਾ ਖੰਡਨ ਕਰਿਆ ਕਿ ਉਹ ਅਜਿਹਾ ਵਿਅਕਤੀ ਹੈ ਨਹੀਂ ਸੀ ਹੰਕਾਰ ਕਰਨ ਵਾਲਾ, ਨਾ ਹੀ ਕਹਿੰਦੇ ਉਹਦੀ ਟੀਮ ਜਿਹੜੇ ਉਹਦੇ ਤੁਹਾਡੇ ਤੱਕ ਵੀ ਉਹ ਗੱਲ ਕਰ ਰਹੇ ਨੇ ਕਿ ਉਹਦੇ ਵਿੱਚ ਜਦੋਂ ਜਿੰਨਾ ਉਹ ਵੱਡਾ ਸਟਾਰ ਸੀ ਨਾ, ਜੇ ਅੱਜ ਆਪਾਂ ਉਹਨਾਂ ਦੀ ਕਹਿਣੀ ਹੈ ਕਿ ਜੇ ਅੱਜ ਬੱਬੂ ਮਾਨ ਹੈ, ਜੇ ਆਪਾਂ ਉਸ ਨੂੰ ਕਹਿ ਲਈਏ ਉਹਦਾ ਹੰਕਾਰ ਹੈ, ਪਰ ਉਸ ਦੀ ਮਜਬੂਰੀ ਹੁੰਦੀ ਹੈ ਕਲਾਕਾਰ ਦੀ। ਕਈ ਵਾਰ ਅੱਜ ਬੱਬੂ ਮਾਨ ਇੱਥੇ ਖੜ੍ਹ ਜੇ ਤਾਂ ਲੋਕਾਂ ਨੇ ਚੁੱਕ ਕੇ ਲੈ ਜਾਣਾ, ਤਾਂ ਉਸ ਨੂੰ ਆਪਾਂ ਹੰਕਾਰ ਤਾਂ ਨਹੀਂ ਨਾ ਕਹਿ ਸਕਦੇ ਜੇ ਉਹ ਬੰਦਾ ਆਪਣੀ ਸੇਫਟੀ ਵਰਤ ਰਿਹਾ।
ਨਹੀਂ, ਇਹ ਉਹ ਹੰਕਾਰ ਨਹੀਂ, ਜੇ ਕੋਈ ਕਹਿੰਦਾ ਤੇ ਅਸੀਂ ਉਹਦਾ ਮੂੰਹ ਨਹੀਂ ਫੜ ਲੈਣਾ। ਹੰਕਾਰ ਵਾਲੀ ਉਹਦੇ ਵਿੱਚ ਕੋਈ ਗੱਲ ਨਹੀਂ ਸੀ। ਇਸ ਤਰ੍ਹਾਂ ਅਸੀਂ ਰਾਜਸਥਾਨ 'ਚ ਪ੍ਰੋਗਰਾਮ ਕਰਨ ਗਏ, ਮੈਂ ਆਪਣੇ ਮਾਮੇ ਸਹੁਰਿਆਂ ਨੂੰ ਕਿਹਾ ਸੀ ਵੀ ਅਸੀਂ ਇੱਥੇ ਪ੍ਰੋਗਰਾਮ ਕਰਨ ਆਉਣਾ ਜੀ, ਉਹ ਦੇਖਣ ਆ ਗਏ। ਕਹਿੰਦੇ ਇਹਨੇ ਅਸਲਾ ਉਸਲਾ ਕੋਈ ਨਹੀਂ ਰੱਖਿਆ? ਮੈਂ ਕਿਹਾ ਨਹੀਂ। ਕਹਿੰਦਾ ਦੋ ਰਾਤਾਂ ਰਵੋ ਮੇਰੇ ਕੋਲ, ਦਨਾਲੀ ਦਾ ਲਾਇਸੈਂਸ ਬਣਾਉਂਦੇ, ਨਾਲੇ ਦਨਾਲੀ ਲੈ ਜਾਓ, ਨਾਲੇ ਲਾਇਸੈਂਸ ਲੈ ਜਾਓ। ਮੈਂ ਇਹਨੂੰ ਕਿਹਾ ਕਿੱਦਾਂ ਕਰਨੀ ਆ ਦੇਖ ਲੈ। ਕਹਿੰਦਾ ਛੱਡ ਪਰੇ ਯਾਰ, ਕਹਿੰਦਾ ਜੇ ਮੈਂ ਗਾਉਣ ਵਾਲੇ ਆ, ਜੇ ਬੰਦਾ ਗੱਲ ਨਾ ਮਾਰਿਆ ਤਾਂ ਅਸਲੇ ਨਾਲ ਜ਼ਰੂਰ ਮਾਰਨਾ, ਜਿਹੜਾ ਬੰਦਾ ਗੱਲ ਨਾ ਮਰ ਜਾਏ।
ਇੱਕ ਇਹ ਦੱਸੋ ਕਿ ਇਹ ਹੋ ਗਈ ਅਸਲੇ ਦੀ ਗੱਲ ਕਿ ਰਾਜਸਥਾਨ ਦੀ ਉਹ ਪਾਰਟੀ ਜਿਹੜੀ ਇਹਨਾਂ ਨੂੰ ਬੰਦੂਕ ਆ ਲਾਇਸੈਂਸ ਬਣਵਾ ਕੇ ਦੇਣ ਨੂੰ ਤਿਆਰ ਸੀ। ਜਿਹੜਾ ਉਹਨਾਂ ਦੇ ਫਰਨੀਚਰ ਸੀ ਇੱਥੇ ਕਸ਼ਮੀਰੀ ਲਾਲ ਦੇ ਦਫ਼ਤਰ ਦਾ ਚੁੱਕ ਕੇ ਸੁੱਟਿਆ ਸੀ, ਇਸ ਨਹਿਰ 'ਚ ਸੁੱਟ ਕੇ ਗਏ?
ਦੁਗਰੀ ਵਾਲੀ 'ਚ।
ਦੁਗਰੀ ਵਾਲੀ ਨਹਿਰ 'ਚ ਤੁਸੀਂ ਸੁੱਟ ਕੇ ਗਏ। ਜਦੋਂ ਉਹ ਸਮਾਨ ਸੁੱਟਿਆ ਗਿਆ ਸੀ, ਚਮਕੀਲਾ ਨਾਲ ਸੀ?
ਬਿਲਕੁਲ ਨਾਲ ਸੀ।
ਮੈਂ, ਚਮਕੀਲਾ ਤੇ ਇੱਕ ਮੁੰਡਾ ਹੋਰ ਸੀਗਾ, ਤਿੰਨ ਜਣੇ ਸੀ। ਆਟੋ 'ਚ ਲੈ ਕੇ ਆਏ ਆ। ਦਾਰੂ ਪੀਤੀ ਹੋਈ ਸੀ। ਦਾਰੂ ਪੀ ਕੇ ਸਵੇਰੇ ਨਹਾ ਧੋ ਕੇ ਜਾ ਕੇ ਮਹਾਰਾਜ ਦਾ ਪ੍ਰਕਾਸ਼ ਲਿਆ ਕੇ ਦਫ਼ਤਰਾਂ ਦੇ ਬਿਲਕੁਲ ਸਾਹਮਣੇ ਗੁਰਦੁਆਰਾ ਸੀ, ਗੁਰਦੁਆਰੇ ਗਿਆਨੀ ਨਾਲ ਗੱਲ ਕੀਤੀ, ਕਮੇਟੀ ਨਾਲ ਗੱਲ ਕੀਤੀ, ਲਿਆ ਕੇ ਮਹਾਰਾਜ ਦੀ ਦੇਹ ਅਸੀਂ ਦਫ਼ਤਰ 'ਚ ਰੱਖ।
ਚਮਕੀਲੇ ਨੂੰ ਇਸ ਗੱਲ ਦਾ ਹੀ ਗੁੱਸਾ ਸੀ ਕਿ ਮੇਰਾ ਡੁਪਲੀਕੇਟ ਬਣਾ ਕੇ ਉੱਥੇ ਲੈ ਗਿਆ ਰਾਜਸਥਾਨ?
ਹਾਂ ਜੀ ਹਾਂ, ਕਿਉਂ ਨਹੀਂ ਹੁੰਦਾ ਗੁੱਸਾ?
ਉਦਾਂ ਉਹ ਬੰਦਾ ਚਮਕੀਲਾ ਇਹੋ ਜਿਹਾ ਨਹੀਂ ਸੀ ਧੋਖੇਬਾਜ਼?
ਨਹੀਂ ਨਹੀਂ, ਇੱਦਾਂ ਨਹੀਂ, ਕੋਈ ਨਹੀਂ ਸੀ, ਕੋਈ ਨਹੀਂ ਸੀ, ਕੁਛ ਨਹੀਂ ਸੀ ਇੱਦਾਂ।
ਇੱਕ ਹੋਰ ਇੰਟਰਵਿਊ ਦੌਰਾਨ ਸੁਣਿਆ, ਕਹਿੰਦੇ ਜਦੋਂ ਪਿੰਡ ਦੀਆਂ ਇੱਥੇ ਦੁੱਗਰੀ ਕੋਈ ਕੁੜੀਆਂ ਦਾ ਵਿਆਹ ਵਗੈਰਾ ਹੁੰਦਾ, ਗਰੀਬ ਪਰਿਵਾਰਾਂ ਦੇ ਲੋੜਵੰਦਾਂ ਦੀ, ਚਮਕੀਲਾ ਜਿਹੜਾ ਉਹਨਾਂ ਦੀ ਮਦਦ ਕਰਦਾ ਹੁੰਦਾ ਸੀ ਉਹਨਾਂ ਦੇ ਵਿਆਹਾਂ ਤੇ। ਇਹ ਸਹੀ ਹੈ ਕਿ ਜਾਂ ਗਲਤ ਹੈ?
ਦੇਖੋ ਜੀ, ਜਿੰਨਾ ਚਿਰ ਤਾਂ ਮੈਂ ਆਉਂਦਾ ਰਿਹਾ, ਕਿਉਂਕਿ ਮੈਂ ਸਿਰਫ ਇੱਕ ਵਾਰੀ ਦੋ ਵਾਰੀ ਆਇਆ ਇੱਥੇ ਰਾਤ ਨੂੰ। ਇੱਕ ਵਾਰੀ ਤਾਂ ਆਟੋ 'ਚ ਆਏ ਤੇ ਖਾਧੀ ਪੀਤੀ ਸੀਗੀ, ਇੱਥੋਂ ਹੀ ਰੋਟੀ ਲੈ ਕੇ ਅੰਦਰ ਬੁੜ ਬੁੜ ਤਾਂ ਹੋ ਰਹੀ ਸੀ, ਸੁਣਦੀ ਸੀ ਮੈਨੂੰ, ਪਰ ਉਹਨੇ ਬਾਹਰ ਰੇਡੂਆ ਲਾਤਾ ਉੱਚੀ ਜਿਹੀ ਆਵਾਜ਼ ਕਰਕੇ ਵੀ ਮੇਰੀ ਆਵਾਜ਼ ਨਾ ਸੁਣੇ, ਮੇਰੀ ਜਨਾਨੀ ਦੀ ਆਵਾਜ਼ ਨਾ ਸੁਣੇ। ਉਹ ਸੁਣਦਾ ਰਿਹਾ, ਮੈਂ ਤਾਂ ਕੰਨਾਂ 'ਚ ਮੇਰੇ ਖੁਰਕ ਜਿਹੀ ਪੈਂਦੀ ਰਹੀ, ਕੋਈ ਜਨਾਨੀ ਬੋਲਦੀ ਆ। ਮੈਂ ਪੁੱਛਿਆ, ਮੈਂ ਕਿਹਾ ਉਹ ਪਿੱਛੇ ਜਨਾਨੀ ਜਿਹੀ ਕੌਣ ਬੋਲਦੀ ਸੀ? ਉਹ ਕਹਿੰਦਾ ਮੇਰੀ ਭਰਜਾਈ ਆ। ਮੈਂ ਕਿਹਾ ਚੱਲ ਫਿਰ ਖਾਧੀ ਪੀਤੀ ਛੱਡ ਪਰੇ ਹੋਣੀ ਆ ਭਰਾਵਾ, ਕੀ ਲੈਣਾ। ਉਸ ਤੋਂ ਬਾਅਦ ਇੱਕ ਵਾਰੀ ਮੈਂ ਮੋਟਰਸਾਈਕਲ 'ਤੇ ਆਇਆ ਸੀ, ਉਸ ਵੇਲੇ ਕੋਈ ਪਾਰਟੀ ਆਈ ਸੀਗੀ ਬਈ ਚਮਕੀਲਾ ਅਸੀਂ ਦੇਖ ਕੇ ਬੁੱਕ ਕਰਨਾ, ਤੇ ਮੈਂ ਇੱਥੇ ਆਇਆ। ਉਹ ਮੈਂ ਕਿਹਾ ਵੀ ਦਰਵਾਜ਼ਾ ਖੜਕਾਇਆ, ਮੈਂ ਕਿਹਾ ਜੀ ਚਮਕੀਲਾ, ਮੁੰਡਾ ਪੁੱਛਦਾ ਜਿਹੜਾ ਮੋਟਰਸਾਈਕਲ ਚਲਾਉਂਦਾ ਸੀ, ਕਹਿੰਦਾ ਜੀ ਚਮਕੀਲੇ ਨੂੰ ਮਿਲਣਾ ਸੀ। ਕਹਿੰਦੀ ਦੱਸੋ। ਕਹਿੰਦੀ ਉਹਨੂੰ, ਉਹ ਮੁੰਡਾ ਕਹਿੰਦਾ ਉਹਨੂੰ ਦੇਖਣ ਵਾਲੇ ਆਏ ਆ। ਇਹ ਕਹਿੰਦੀ ਲੈ ਮੈਨੂੰ ਪੁੱਛੋ ਜਾਂ ਮੇਰੇ ਦਿਲ ਨੂੰ ਪੁੱਛੋ, ਮੇਰੇ ਨਾਲ ਵਿਆਹੀ ਆ। ਮੈਂ ਲੂਣ ਵਾਲਾ ਚਾਹ ਚਾਹ ਪੀ ਕੇ ਫੇਰ ਸਾਲਾ ਮੇਰੇ ਦਿਮਾਗ 'ਚ ਆਇਆ, ਮੈਂ ਕਿਹਾ ਭੈਣ ਚੋ ਇਹ ਕਹਿੰਦੀ ਮੈਂ ਵਿਆਹੀ ਹਾਂ। ਫਿਰ ਮੈਂ ਕਿਹਾ ਇਹਦੇ ਭਰਾ ਨਾਲ ਵਿਆਹੀ ਹੋਣੀ ਆ, ਜਿੱਦਾਂ ਉਹ ਕਹਿੰਦਾ ਉੱਦਾਂ ਹੀ ਹੋਣੀ ਆ। ਫਿਰ ਮੈਂ ਦਿਮਾਗ 'ਚ ਮੇਰੇ ਨਿਕਲ ਗਿਆ, ਮੈਂ ਕਿਹਾ ਛੱਡ ਪਰੇ। ਬਾਕੀ ਜਿਹੜੇ ਕੰਮ ਹੋਣੇ ਹੁੰਦੇ ਆ ਨਾ ਉਹ।
ਜਿਹੜੇ ਅਮਰਜੋਤ ਸਨ, ਕਿਹੜੀ ਬਰਾਦਰੀ ਨਾਲ ਸੰਬੰਧ ਰੱਖਦੇ ਹਨ, ਕਿੱਥੋਂ ਦੇ ਰਹਿਣ ਵਾਲੇ ਹਨ?
ਇਹ ਫਰੀਦਕੋਟ ਦੇ ਜੰਮਪਲ ਆ, ਮਜ਼੍ਹਬੀ ਸਿੱਖ ਨੇ। ਚਮਕੀਲਾ ਸ਼ੁੱਧ ਚਮਾਰ ਆ, ਆ ਧਰਮੀ ਜਿਨ੍ਹਾਂ ਨੂੰ ਕਹਿੰਦੇ ਆ ਜਾਂ ਰਵਿਦਾਸੀਏ ਕਹਿੰਦੇ ਜਿਨ੍ਹਾਂ ਨੂੰ ਉਹ। ਤੇ ਕਹਿਣ ਦਾ ਭਾਵ ਆ ਵੀ
ਵਾਲਮੀਕੀ ਪਰਿਵਾਰ ਚ।
ਮੈਂ ਜਿੰਨਾ ਚਿਰ ਵੀ ਕਿਸੇ ਨਾਲ ਮੇਰੀ ਯਾਰੀ ਦੋਸਤੀ ਰਹੀ ਆ, ਮੇਰੀ ਖਾਸ ਕਰਕੇ ਆ ਧਰਮੀਆਂ ਰਵਿਦਾਸੀਆਂ ਮੁੰਡਿਆਂ ਨਾਲ ਹੀ ਰਹੀ ਆ।
ਨਹੀਂ, ਸਾਰੇ ਪਰਮਾਤਮਾ ਦੇ ਨੇ ਉਹ ਕੋਈ ਗੱਲ ਨਹੀਂ। ਇਹ ਗੱਲ ਸਿਰਫ ਸਰੋਤਿਆਂ ਦੀ ਜਾਣਕਾਰੀ ਵਾਸਤੇ ਅਸੀਂ ਤੁਹਾਨੂੰ ਪੁੱਛ ਰਹੇ ਹਾਂ। ਜਿਹੜੇ ਅਮਰਜੋਤ ਦਾ ਪਰਿਵਾਰ ਹੈ, ਜਦੋਂ ਉਹ ਤੁਹਾਡੇ ਨਾਲ ਇੱਧਰ ਜੁੜ ਗਏ, ਤੁਹਾਡੇ ਨਾਲ ਜੋੜੀ ਬਣ ਗਈ ਚਮਕੀਲੇ ਨਾਲ, ਉਸ ਤੋਂ ਪਹਿਲਾਂ ਜਿਹੜਾ ਉਹਨਾਂ ਦੇ ਮਾਂ-ਬਾਪ ਹੈ ਜਾਂ ਉਹਨਾਂ ਦੀ ਆਮਦਨ ਦਾ ਸਰੋਤ ਕੀ ਸੀ ਅਮਰਜੋਤ ਦੇ ਘਰ ਦਾ?
ਡੈਡੀ ਉਹਨਾਂ ਦੇ ਪਬਲਿਕ ਰਿਲੇਸ਼ਨ ਮਹਿਕਮੇ 'ਚ ਤਬਲਾ ਵਜਾਉਂਦੇ ਸੀ, ਰਿਟਾਇਰ ਹੋ ਚੁੱਕੇ ਸੀਗੇ।
ਅੱਛਾ, ਯਾਨੀ ਉਹ ਵੀ ਲੋਕ ਸੰਪਰਕ ਵਿਭਾਗ ਦੇ ਵਿੱਚ ਉੱਥੇ ਕਲਾ ਦੇ ਨਾਲ ਸੰਬੰਧਿਤ ਮਤਲਬ ਕੰਮ।
ਤਬਲਾ ਵਜਾਉਂਦੇ ਸੀ, ਤਬਲਾ ਵਜਾਉਂਦੇ ਸੀ।
ਠੀਕ ਹੈ।
ਪਹਿਲੀ ਵਾਰੀ ਜਿਹੜਾ ਉਹਨਾਂ ਨੂੰ ਸੁਰਿੰਦਰ ਸੋਨੀਆ ਨਾਲ ਜਦੋਂ ਇਹਨਾਂ ਨੂੰ ਮੌਕਾ ਮਿਲਿਆ ਗਾਉਣ ਦਾ ਫਸਟ ਗੀਤ ਦੇ, ਸੱਤਾ ਸਤਨੌਰ ਉਹਨਾਂ ਨੇ, ਉਹਨਾਂ ਦੇ ਮੁਤਾਬਕ ਕਿ ਪਹਿਲਾ ਮੌਕਾ ਜਿਹੜਾ ਹੈ, ਉੱਥੇ ਕੰਪਨੀ ਜਿਹੜੀ ਹੈ, ਉਹ ਨਾਮ ਲੈ ਰਹੇ ਸਨ ਮੈਨੇਜਰ ਦਾ HMV ਦਾ ਦਿੱਲੀ, ਤੇ ਉਹ ਕਹਿੰਦੇ ਸਹਿਮਤ ਨਹੀਂ ਸਨ ਹੋ ਰਹੇ ਉਹ ਇਹਨੂੰ ਚਮਕੀਲੇ ਨੂੰ ਰਿਕਾਰਡ ਕਰਨ ਵਾਸਤੇ, ਪਰ ਚਰਨਜੀਤ ਆਹੂਜਾ ਦੇ ਕਹਿਣ ਤੇ ਕਿ ਤੂੰ ਮਾੜਾ ਇਹਨੂੰ ਟਰਾਇਲ ਤਾਂ ਲਵੋ। ਕੀ ਇਹ ਗੱਲ ਸਹੀ ਹੈ?
ਇਹ ਸੱਤਾ ਝੂਠ ਮਾਰਦਾ, ਗੱਲ ਮੇਰੇ ਨਾਲ ਹੋਈ ਆ। ਇਹ ਸੱਤੇ ਨੂੰ ਇਸ ਗੱਲ ਦਾ ਨਹੀਂ ਪਤਾ, ਸੱਤਾ ਤਾਂ ਕਿਤੇ ਆਣ ਕੇ ਬਾਅਦ ਦੇ ਵਿੱਚ ਇਹ ਮੇਰੀ ਗੱਲ ਸੁਣ ਕੇ ਉਹ ਇਹ ਗੱਲ ਰਿਕਾਰਡ ਕਰਾਤੀ ਤੁਹਾਨੂੰ। ਜਦੋਂ ਕਿ ਅਸੀਂ ਸੁਰਿੰਦਰ ਛਿੰਦੇ ਦੇ ਨਾਲ ਚਮਕੀਲੇ ਦਾ ਲਿਖਿਆ ਹੋਇਆ ਗੀਤ ਮੈਂ ਡਿੱਗੀ ਤਿਲਕ ਕੇ ਛੜੇ ਜੇਠ ਨੇ ਚੱਕੀ, ਸੁਰਿੰਦਰ ਛਿੰਦਾ ਜੀ ਨਾਲ ਰਿਕਾਰਡ ਹੋਇਆ। ਇਹ ਜਦੋਂ ਅਸੀਂ ਗਏ ਆ, ਸੋਨੀਆ ਨਾਲ ਗਈ ਆ, ਸੋਨੀਆ ਨਾਲ ਲੈ ਕੇ ਕਹਿੰਦੀ ਜ਼ਹੀਰ ਰਹਿਮਤ ਨੂੰ, ਜੀ ਮੈਂ ਚਮਕੀਲਾ ਮੁੰਡਾ ਨਵਾਂ, ਉਹਨਾਂ ਰਿਕਾਰਡਿੰਗ ਕਰਾਉਣੀ ਆ। ਉਹ ਕਹਿੰਦਾ, नहीं नहीं मैडम, ठीक है, आप लोग सुरिंदर छिंदे के साथ चल रहे हैं, ये नया लड़का आया है, इनके साथ इसका मैं प्लान बनाऊंगा कोई, फिर आपको बताऊंगा। ਫਿਰ ਮੇਰੇ ਦਿਮਾਗ 'ਚ ਗੱਲ ਆ ਗਈ। ਮੈਂ ਕਿਹਾ ਸਰ ਬੇਨਤੀ ਆ ਵੀ ਜਿਹੜਾ ਮੈਂ ਡਿੱਗੀ ਤਿਲਕ ਕੇ ਛਿੰਦਾ ਜੀ ਨੇ ਤਾਂ ਸੋਨੀਆ ਨੇ ਗੀਤ ਰਿਕਾਰਡ ਕਰਾਇਆ ਸੀ, ਉਹਦੀ ਡਿਟੇਲ ਮਿਲ ਸਕਦੀ ਹੈ, ਕਿੰਨਾ ਕਿੰਨਾ ਕੁ ਵਿਕਿਆ? ਕਹਿੰਦਾ 1.5 ਲੱਖ ਵਿਕਿਆ। ਮੈਂ ਕਿਹਾ ਯਾਰ ਜ਼ਹੀਰ ਸਾਹਿਬ, ਜਦੋਂ ਉਹ 1.5 ਲੱਖ ਇਹਦਾ ਲਿਖਿਆ ਵਿਕ ਸਕਦਾ, ਜਦੋਂ ਇਹ ਗਾਊਗਾ ਫੇਰ ਕਿੰਨਾ ਵਿਕੂਗਾ? ਫੇਰ ਚਰਨਜੀਤ ਅਹੂਜੇ ਨੇ ਕਿਹਾ ਸੀ, ਚਰਨਜੀਤ ਕਹਿੰਦਾ ਜ਼ਹੀਰ ਸਾਹਿਬ ਜਰਾ ਟਰਾਇਲ ਲਵੋ, ਸੁਣ ਕੇ ਤਾਂ ਦੇਖੋ।
ਫਿਰ ਉਹ ਇਹਦਾ ਮਤਲਬ ਸੱਤਾ ਜੀ ਨੇ ਉਹ ਸਹੀ ਕਿਹਾ, ਇਹੀ ਗੱਲ ਉਹਨਾਂ ਨੇ ਕਹੀ।
ਮੇਰੀ ਸੁਣੀ ਸੁਣਾਈ ਕਰਤੀ ਨਾ ਉਹਨੇ। ਤੇ ਕਹਿਣ ਦਾ ਭਾਵ ਮੈਂ ਜਿਹੜੇ ਤਬਲੇ ਵਾਲਾ ਸੀ, ਯੂਸਫ ਖਾਨ ਵਜਾਉਂਦੇ ਸੀ ਤਬਲਾ, ਉਹ ਮੈਨੂੰ ਚੰਗੀ ਤਰ੍ਹਾਂ ਵਾਕਫ ਸੀਗੇ। ਕਹਿੰਦਾ ਟਿੱਕੀ, ਮੈਂ ਕਿਹਾ ਹਾਂਜੀ ਉਸਤਾਦ ਜੀ। ਤਬਲਾ ਉਠਾ ਕੇ ਲਾਓ। ਮੈਂ ਪਰਿਓਂ ਜਾ ਕੇ ਤਬਲਾ ਬੈਗ ਚੋਂ ਕੱਢਿਆ, ਬੈਗ ਚੋਂ ਕੱਢ ਕੇ ਮੋਹਰੇ ਟੇਬਲ ਤੇ ਰੱਖ ਦਿੱਤਾ। ਹਾਰਮੋਨੀਅਮ ਚੱਕਿਆ, ਚਰਨਜੀਤ ਮੋਹਰੇ ਰੱਖ ਦਿੱਤਾ। ਫਿਰ ਚਮਕੀਲਾ ਕਹਿੰਦਾ ਵੀ ਹੁਣ ਗੀਤ ਕਿਹੜਾ ਸੁਣਾਵਾਂ? ਮੈਂ ਕਿਹਾ ਸੰਤਾਂ ਨੇ ਪਾਈ ਫੇਰੀ, ਪੂਰੇ ਡਾਇਲਾਗ ਬੋਲਣੇ ਆ। ਹੁਣ ਇੱਦਾਂ ਕੁਰਸੀ ਤੇ ਜ਼ਹੀਰ ਰਹਿਮਤ ਬੈਠਾ, ਚਰਨਜੀਤ ਨੇ ਹਾਰਮੋਨੀਅਮ ਫੜਿਆ, ਤਬਲਾ ਉਹਨੇ ਫੜਿਆ ਆ। ਜਦੋਂ ਉਹਨੇ ਕਿਹਾ ਨਾ, ਅਲਖ ਨਿਰੰਜਣ ਲਿਆ ਬੀਬੀ ਆਟਾ, ਖੋਲ੍ਹ ਕੇ ਝਾਟਾ, ਭਰ ਦੇ ਵਾਟਾ, ਰਹਿਣਾ ਨਹੀਂ ਘਾਟਾ। ਬੀਬੀ ਕਹਿੰਦੀ ਬਾਬਾ ਜੀ ਘਰ ਦੇ ਵਿੱਚ ਤਾਂ ਸੁਆਹ ਵੀ ਹੈ ਨਹੀਂ। ਉਹ ਕਹਿੰਦਾ ਤੂੰ ਫਿਰ ਇੱਥੇ ਕੀ ਕਰਦੀ ਆਂ? ਚੱਲ ਸੰਤਾਂ ਦੇ ਨਾਲ ਹੀ। ਸੰਤਾਂ ਨੇ ਪਾਈ ਫੇਰੀ, ਰਹੇ ਵਸਦੀ ਨਗਰੀ ਤੇਰੀ। ਜਦੋਂ ਇਹ ਗੀਤ ਗਾਇਆ ਤੇ ਜ਼ਹੀਰ ਰਹਿਮਤ ਜਿਹੜਾ ਹੈ ਨਾ, ਉਹ ਪ੍ਰਭਾਵਿਤ ਜਿਹਾ ਹੋ ਗਿਆ ਵੀ ਠੀਕ ਆ ਯਾਰ, ਮੈਟਰ ਚੱਲਣ ਵਾਲਾ। ਉਹ ਕਹਿੰਦਾ इनको ਡੇਟ ਦੇ ਦਿਓ। ਇੱਕ ਹਫ਼ਤੇ ਬਾਅਦ ਕਹਿੰਦਾ ਆਣ ਕੇ ਚਾਰ ਗੀਤ ਰਿਕਾਰਡ ਕਰਾ ਜਾਓ। ਜਦੋਂ ਹਫ਼ਤੇ ਬਾਅਦ ਗਏ ਤੇ ਚਮਕੀਲਾ ਉੱਥੇ ਬਿਮਾਰ ਹੋ ਗਿਆ।
ਅੱਛਾ ਜੀ।
ਨਜ਼ਲਾ ਹੋ ਗਿਆ ਪੂਰਾ। ਫਿਰ ਚਰਨਜੀਤ ਡਾਕਟਰ ਕੋਲ ਗਿਆ, 60 ਰੁਪਏ ਡਾਕਟਰ ਨੇ ਪੇਮੈਂਟ ਲਈ, 15 ਰੁਪਏ ਦੀ ਦਵਾਈ ਲਈ। 15 ਰੁਪਏ ਦੀ ਦਵਾਈ ਕੀ ਲਈ? ਬਨਕਸ਼ਾ। ਉਹ ਕਹਿੰਦੇ ਬਨਕਸ਼ਾ ਗਰਮ ਗਰਮ ਇਹਨੂੰ ਪਿਲਾਓ ਤੇ ਪਿਲਾ ਕੇ ਇਹਨੂੰ ਬਨਕਸ਼ਾ ਦੀ ਭਾਫ ਦਵੋ।
ਤੇ ਨਾਲ ਦੇਤੀਆਂ ਦੋ ਖੁਰਾਕਾਂ ਪੀਣ ਵਾਲੀਆਂ। ਹੁਣ ਜਿਹੜੇ ਤਾਂ ਗਾਉਣ ਵਾਲੇ ਬੰਦੇ ਆ, ਜਿਨ੍ਹਾਂ ਨੂੰ ਸੁਰ ਦਾ ਪਤਾ ਆ, ਤਿੰਨ ਗੀਤ ਬਹੁਤ ਵਧੀਆ ਗਾਏ ਆ। ਜਿਹੜਾ ਇੱਕ ਗੀਤ ਆ ਨਾ, ਮੈਂ ਬੁੱਢੜਾ ਨਾ ਜਾਣੀ ਪੱਟ ਦੂੰ ਚੁਗਾਠ ਨੀ, ਉਹਦੇ ਵਿੱਚ ਸੁਣ ਕੇ ਹਰੇਕ ਸਰੋਤ ਗਾਇਕ ਕਹੂਗਾ ਇਹ ਬੰਦੇ ਨੂੰ ਵਾਕਈ ਨਜ਼ਲਾ ਹੋਇਆ ਸੀ। ਉਹ ਚੱਲੀ ਇੰਨਾ ਗਿਆ, ਹਿੱਟ ਹੋ ਗਿਆ। ਹਿੱਟ ਤੋਂ ਬਾਅਦ ਜਦੋਂ ਹਿੱਟ ਹੋ ਗਿਆ ਤੇ ਫਿਰ ਕੰਪਨੀ ਕਹਿੰਦੀ ਹੁੰਦੀ, ਆਓ ਜੀ।
ਆਓ ਜੀ।
ਤੇ ਰਿਕਾਰਡ ਕਰਾਓ ਜੀ, ਤਾਂ ਘਰ ਨੂੰ ਜਾਓ ਜੀ। ਚਮਕੀਲੇ ਨੂੰ 5% ਰਿਆਲਟੀ ਮਿਲਦੀ ਸੀ।
ਅੱਛਾ ਜੀ।
ਤੇ ਸੋਨੀਆ ਨੂੰ 2.5% ਮਿਲਦੀ ਸੀ, ਅਮਰਜੋਤ ਨੂੰ 2.5% ਮਿਲਦੀ ਸੀ। 2.5% ਗਾਉਣ ਵਾਲੇ ਦੀ ਆ, 2.5% ਗਾਉਣ ਵਾਲੀ ਦੀ ਆ, 2.5% ਲਿਖਣ ਵਾਲੇ ਦੀ ਆ। ਚਮਕੀਲਾ ਖੁਦ ਲਿਖਦਾ ਸੀ ਤਾਂ 5% ਮਿਲਦੀ ਸੀ। ਚੰਗਾ ਜੀ, thank you.
Royalty ਤਾਂ ਹੁਣ ਵੀ ਆ ਰਹੀ ਹੋਊਗੀ। ਇਹ ਸਨ ਸਾਡੇ ਨਾਲ ਟਿੱਕੀ, ਜਿਹੜੇ ਕਿ ਉਹਨਾਂ ਨਾਲ ਸਜਿੰਦੇ ਹਨ, ਉਹਨਾਂ ਦੇ ਸਾਜੀ ਸਨ। ਉਹਨਾਂ ਨੇ ਬੜੀ ਕੀਮਤੀ ਜਾਣਕਾਰੀ ਦਿੱਤੀ। ਉਮੀਦ ਹੈ ਤੁਹਾਨੂੰ ਪਸੰਦ ਆਈ ਹੋਵੇਗੀ। ਕਮੈਂਟ ਕਰਕੇ ਆਪਣੇ ਵਿਚਾਰ, ਆਪਣੀ ਰਾਏ ਇਸ ਪ੍ਰੋਗਰਾਮ ਬਾਰੇ ਜ਼ਰੂਰ ਦਿਓ। ਕੈਮਰਾਮੈਨ ਬਲਵਿੰਦਰ ਲਖਮੀਰ ਵਾਲਾ ਨਾਲ ਮੈਂ ਸਾਹਿਬ ਵਿਰਕ, ਦੁੱਗਰੀ ਚਮਕੀਲੇ ਅਮਰਜੋਤ ਦੀ ਸਮਾਧ ਤੋਂ। ਤਦ ਤੱਕ ਲਈ ਅੱਗੇ ਮਿਲਦੇ ਹਾਂ ਨਵੀਂ ਵੀਡੀਓ ਨਾਲ। ਸਤਿ ਸ੍ਰੀ ਅਕਾਲ।